ਮਮਨਰੂੜਾ ਜੀ ਕਹਿਣ ਦੇ ਸੀ ਵੀ ਜੜਾ ਵਾ ਪੰਜਾਬ ਨਾਲ ਤਾਂ ਆ ਕੁਝ ਹੋਇਆ ਜਾਂ ਸਾਨੂੰ ਪੈਕੇਜ ਛੋਟਾ ਦਿੱਤਾ ਗਿਆ ਜਾਂ ਸਾਡੇ ਨਾਲ ਬਦਲੇ ਦੀ ਭਾਵਨਾ ਕਿਉਂਕਿ ਦਿੱਲੀ ਅੰਦੋਲਨ ਅਸੀਂ ਲੜਿਆ ਹੈਗਾ ਆ ਰਮਨ ਅਜੋੜਾ ਜੀ ਨੂੰ ਅਸੀਂ ਕਹਿੰਦੇ ਆਪਣੀ ਪੀੜ ਥੱਲੇ ਮਾਰਿਆ ਜਾਂ ਛੋਟਾ ਮਾਰ ਲੈਣਾ ਸੀ ਸ਼ੰਭੂ ਤੇ ਜੜਾ ਪੰਜਾਬ ਨੂੰ ਡੋਬਣ ਵਾਲਾ ਸੀਗਾ ਉਹਦਾ ਪਤਾ ਕਿੱਦਾਂ ਲੱਗੂ ਜਿੰਨਾ ਚਿਰ ਜਾਂਚ ਨਹੀਂ ਹੁੰਦੀ ਤੋਂ ਮੰਗ ਹੈਗੀ ਆ ਵੀ ਇਹ ਪੂਰੀ ਵਿਵਸਥਾ ਦੀ ਜਿਉ ਕੋਈ ਹੋਇਆ ਇਹਦੀ ਜਾਂਚ ਹੋਣੀ ਚਾਹੀਦੀ ਇੱਕ ਜੁਡੀਸ਼ੀਅਲ ਆ자ਦ ਇਨਕੁਆਰੀ ਹੋ ਕੇ ਮੈਂ ਸਰਮਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸਖਰ ਕਮੇਟੀ ਪੰਜਾਬ ਤੋਂ ਕੇ ਐਮ ਐਮ ਵੱਲੋਂ तमाम ਪੰਜਾਬ ਦੀਆਂ ਜਥੇਬੰਦੀਆਂ ਅੱਜ ਡੀ ਸੀ ਦਫਤਰਾਂ ਤੇ ਮੰਗ ਪੱਤਰ ਦੇਣ ਗਈਆਂ ਹੜਾ ਵਾਲੇ ਮਸਲੇ ਨੂੰ ਲੈ ਕੇ ਇਹਦੇ ਨਾਲ ਦੀ ਨਾਲ ਜਿੰਨਾ ਵੀ ਡੈਮਾਂ ਦਾ ਪ੍ਰਬੰਧਨ ਉਹਦੇ ਜਿਆਦਾ ਸੈਂਟਰ ਕੋ ਹਿੱਸਾ ਵਾ ਰਣਜੀਤ ਸਾਗਰ ਡੈਮ ਬਾਰੇ ਕਿਹਾ ਜਾਂਦਾ ਵੀ ਪੰਜਾਬ ਸਰਕਾਰ ਇਹਦੀ ਸਿੱਧੀ ਮਾਨਿਟਰਿੰਗ ਕਰਦੀ ਹੈਗੀ ਆ ਕੀ ਸੱਚ ਐ ਸਾਹਮਣੇ ਆਉਣਾ ਚਾਹੀਦਾ ਜਿਹੜਾ ਪਾਣੀ ਛੱਡਣ ਦਾ ਤਰੀਕੇਕਾਰ ਆ ਜਿਹੜਾ ਪੰਜਾਬ ਨੂੰ ਡੋਬਣ ਵਾਲਾ ਸੀਗਾ ਉਹਦਾ ਪਤਾ ਕਿੱਦਾਂ ਲੱਗੂ ਜਿੰਨਾ ਚਿਰ ਜਾਂਚ ਨਹੀਂ ਹੁੰਦੀ ਤੋਂ ਮੰਗ ਹੈਗੀ ਆ ਵੀ ਇਹ ਪੂਰੇ ਵਵਸਥਾ ਦੀ ਜੇ ਕੋਈ ਕੁਝ ਹੋਇਆ ਇਹਦੀ ਜਾਂਚ ਹੋਣੀ ਚਾਹੀਦੀ ਇੱਕ ਜੁਡੀਸ਼ੀਅਲ ਆਜ਼ਾਦ ਇਨਕੁਆਇਰੀ ਹੋ ਕੇ ਪਹਿਲੀ ਮੰਗ ਤਾਂ ਇਹੋ ਇਹਦੇ ਨਾਲ ਦੀ ਨਾਲ 70000 ਰੁਪਇਆ ਪ੍ਰਤੀ ਏਕੜ ਕਿਸਾਨ ਨੂੰ ਅਰੋਧਾ 10% ਮਾਫਜ਼ਾ ਮਜ਼ਦੂਰ ਨੂੰ ਦਿੱਤਾ ਜਾਣਾ ਚਾਹੀਦਾ ਹੜ੍ਹਾਂ ਵਿੱਚ ਚਾਹੇ ਘਰਾਂ ਦਾ ਨੁਕਸਾਨ ਆ ਚਾਹੇ ਪਸ਼ੂਆਂ ਦਾ ਨੁਕਸਾਨ ਆ ਚਾਹੇ ਹੋਰ ਕਾਸੀ ਚੀਜ਼ ਦਾ ਨੁਕਸਾਨ ਹੈਗਾ ਉਹਦੇ ਵਿੱਚ ਕੋਈ ਛੋਟਾ ਦੁਕਾਨਦਾਰ ਆ ਕੋਈ ਰੇੜੀ ਫੜੀ ਵਾਲਾ ਵਾ ਕੋਈ ਵੀ ਵਿੱਚ ਆਉਂਦਾ ਜਿਹੜਾ ਹੜਾ ਦੀ ਮਾਰ ਚ ਆਇਆ ਵਾ ਉਹਨਾਂ ਸਾਰਿਆਂ ਨੂੰ ਮਾਫਜ਼ਾ ਮਿਲਣਾ ਚਾਹੀਦਾ ਜਿੱਥੋਂ ਤੱਕ ਫਸਲੀ ਬੀਮਾ ਯੋਜਨਾਵਾਂ ਦੀਆਂ ਗੱਲਾਂ ਹੋਣ ਆ ਰਹੀਆਂ ਨੇ ਜਾਖੜ ਸਾਹਿਬ ਦਾ ਬਿਆਨ ਆਇਆ ਸੀ ਵੀ ਇਹ ਜੀ ਇਹਨਾਂ ਲਾਗੂ ਨਹੀਂ ਕੀਤੀ 40-41000 ਰੁਪਏ ਮਿਲ ਜਾਣਾ ਸੀਗਾ ਜਾਖੜ ਸਾਹਿਬ ਜਿੰਨਾ ਸੂਬਿਆਂ ਦੇ ਵਿੱਚ ਤੁਹਾਡੀ ਡਬਲ ਇੰਜਨ ਵਾਲੀ ਸਰਕਾਰ ਆ ਸਾਨੂੰ ਆਂਕੜੇ ਤਾਂ ਦੋ ਉੱਥੇ ਕੀ ਕੀ ਮਿਲਿਆ ਹੈਗਾ ਗੁਜਰਾਤ ਨੇ ਪਹਿਲਾਂ ਨਾ ਕਰ ਦਿੱਤੀ ਸੀ ਕਿ ਅਸੀਂ ਨਹੀਂ ਲਾਗੂ ਕਰਨੀ ਤਾਂ ਜਿਹੜੀ ਉਹ ਕਾਰਪੋਰੇਟ ਦੇ ਪੱਖ ਵਾਲੀ ਨੀਤੀ ਹੈਗੀ ਆ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਫਸਲੀ ਬੀਮਾ ਯੋਜਨਾ ਲੈ ਕੇ ਆਵੇ ਇਹਦੇ ਨਾਲ ਦੀ ਨਾਲ ਮੰਮਨ ਰੂੜਾ ਜੀ ਕਹਿੰਦੇ ਸੀ ਵੀ ਜਿਹੜਾ ਵਾ ਪੰਜਾਬ ਨਾਲ ਤਾਂ ਆ ਕੁਝ ਹੋਇਆ ਜਾਂ ਸਾਨੂੰ ਪੈਕੇਜ ਛੋਟਾ ਦਿੱਤਾ ਗਿਆ ਜਾਂ ਸਾਡੇ ਨਾਲ ਬਦਲੇ ਦੀ ਭਾਵਨਾ ਕਿਉਂਕਿ ਦਿੱਲੀ ਅੰਦੋਲਨ ਅਸੀਂ ਲੜਿਆ ਹੈਗਾ ਆ ਰਮਨ ਅਜੋੜਾ ਜੀ ਨੂੰ ਅਸੀਂ ਕਹਿੰਨੇ ਆਪਣੀ ਪੀੜ ਥੱਲੇ ਮਾਰਿਆ ਜਾਂ ਛੋਟਾ ਮਾਰ ਲੈਣਾ ਸੀ ਸ਼ੰਭੂ ਤੇ ਖਨੌਰੀ ਤੇ ਕੀ ਮਜਬੂਰੀ ਸੀਗੀ ਥੋਡੀ ਤੁਹਾਡੇ ਤੇ ਕੁਲਤਾਰ ਸਿੰਘ ਸਧਵਾ ਵੀ ਕਹਿੰਦੇ ਸੀ ਵੀ ਇਹ ਜਿਹੜਾ ਮੋਰਚਾ ਲਗਾ ਇਹਦੇ ਕਰਕੇ ਨਸ਼ੇ ਵੱਧ ਗਏ ਹੈਗੇ ਆ ਔਰ ਤੁਸੀਂ ਤਮਾਮ ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਔਰ ਜੋ ਕੁਝ ਪੰਜਾਬ ਅੰਦਰ ਹੜ ਆਏ ਆ ਇਹ ਮੈਨਮੇਡ ਅਸੀਂ ਤਾਂ ਕਹਿੰਨੇ ਤੁਹਾਡਾ ਦੋਵਾਂ ਦਾ ਹੱਥ ਰੱਜ ਕੇ ਹੈਗਾ ਬੇਸ਼ੱਕ ਸੈਂਟਰ ਉਸੇ ਲਈ ਵੱਧ ਉਹਦੇ ਕੋਲ ਅਧਿਕਾਰ ਹੈਗੇ ਆ ਔਰ ਅਜੇ ਤੱਕ ਤੁਸੀਂ ਜਿਹੜਾ 12000 ਕਰੋੜ ਰੁਪਈਆ ਵਾ ਕੀ ਮਜਬੂਰੀਆਂ ਨੇ ਪੂਰੀ ਤਰ੍ਹਾਂ ਨਹੀਂ ਰੱਖਦੇ ਤੁਸੀਂ ਕਹਿੰਦੇ ਵੀ ਉਹ ਜੀ ਕਾਨੂੰਨ ਇਹਨਾਂ ਦੇ ਸਾਨੂੰ ਵੰਡਣ ਨਹੀਂ ਦਿੰਦੇ ਕਿਹੜੇ ਕਾਨੂੰਨ ਹੈ ਵੀ ਖੁੱਲ ਕੇ ਰੱਖ ਦਿਓ ਬਾਕੀ ਸਾਰੀਆਂ ਚੀਜ਼ਾਂ ਦੇ ਇਸ਼ਤਿਹਾਰ ਦਿੰਦੇ ਹੈਗੇ ਜੀ ਔਰ 1600 ਕਰੋੜ ਰੁਪਏ ਤੁਸੀਂ ਕੀ ਕੀ ਕਿੱਥੇ ਵਰਤਣਾ ਕੀ ਨਹੀਂ ਕੇਂਦਰ ਦੱਸੇ ਉਹ ਕਿੱਥੇ ਆਉਣਾ ਵੀ ਆ ਕਿ ਨਹੀਂ ਆਉਣਾ ਕਦੋਂ ਆਉਣਾ ਉਹਦਾ ਵੀ ਨਹੀਂ ਪਤਾ ਹੈਗਾ ਤਾਂ ਅਸੀਂ ਪੰਜਾਬ ਦੇ ਲੋਕਾਂ ਨੂੰ ਕਹਿੰਨੇ ਆ ਵੀ ਜਿਵੇਂ ਸੁਨੀਲ ਜਾਖੜ ਜੀ ਨੇ ਕਿਹਾ ਸੀ ਨਾ ਕਿ ਪ੍ਰਧਾਨ ਮੰਤਰੀ ਨੂੰ ਮਿਲਣਗਾ ਕੀ ਪਤਾ ਲੱਗਦਾ ਸਾਹਬ ਕੌਣ ਕੀ ਹੈਗਾ ਵਾਕਿਆ ਠੀਕ ਗੱਲ ਆ ਮਤ ਆਸ ਰੱਖੋ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਜਾਂ ਪਾਛਪਾ ਕੋ ਜੇ ਉੱਥੇ ਕਿ세 ਪ੍ਰਜਾਪ ਦੇ ਮੰਤਰੀ ਦਾ ਨਹੀਂ ਪਤਾ ਵੀ ਕੌਣ ਕੀ ਆ ਰਿਹਾ ਫਿਰ ਕਿਸਾਨ ਆਗੂਆਂ ਦੀ ਵਕਤ ਉਹਨਾਂ ਦੇ ਕਿੰਨੀ ਖਊਗੀ हां जनता जरूर है जे पंजाब ਦੇ ਲੋਕ ਇਸ ਗੱਲ ਤੇ ਖੜ ਗਏ ਤਮਾਮ ਪੰਜਾਬ ਦੀਆਂ ਜਥੇਬੰਦੀਆਂ ਖੜ ਗੀਆਂ ਤਾਂ ਫਿਰ ਮੋਦੀ ਹੋਵੇ ਚਾਹ ਪਵਗਵੰਤਮਾਨ ਇਹਨਾਂ ਨੂੰ ਚੁੱਕ ਲਈ ਮਜਬੂਰ ਕਰ ਦਾਂਗੇ ਔਰ ਲੋਕਾਂ ਨੂੰ ਮਾਪਜਾ ਦੇ ਦਵਾਉਂ ਚ ਕੰਮਜਾਬ ਹੋਗੇ ਤੇਰੀ ਆਉਣ ਵਾਲੇ ਦਿਨਾਂ ਵਿੱਚ ਵੱਡੇ ਅੰਦੋਲਨ ਵਾਲੀ ਤਿਆਰੀ ਕਰਨੀ ਚਾਹੀਦੀ ਆ ਧੰਨਵਾਦ